ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਤੋਂ ਕੀਤਾ ਗਿਆ ਸ਼ਿਫਟ, ਪਟਿਆਲਾ ਲੈ ਕੇ ਪਹੁੰਚੀ ਪੁਲਿਸ ਟੀਮ। 19 ਮਾਰਚ ਤੋਂ ਹਿਰਾਸਤ 'ਚ ਨੇ ਡੱਲੇਵਾਲ। ਗੈਂਗਸਟਰ ਜੱਗੂ ਭਗਵਾਨਪੁਰੀਆ ਅਸਮ ਦੀ ਜੇਲ੍ਹ 'ਚ ਸ਼ਿਫਟ, ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਸਿਲਚਰ ਸੈਂਟਰਲ ਜੇਲ੍ਹ ਭੇਜਿਆ। ਪੀਆਈਟੀ ਐਨਡੀਪੀਐਸ ਐਕਟ ਤਹਿਤ 1 ਸਾਲ ਤੱਕ ਨਹੀਂ ਹੋ ਸਕੇਗੀ ਜ਼ਮਾਨਤ। News18 ਤੇ ਜੱਗੂ ਭਗਵਾਨਪੁਰੀਆ ਨੂੰ ਲੈ ਕੇ ਸੁਖਜਿੰਦਰ ਰੰਧਾਵਾ ਦਾ ਬਿਆਨ, ਇਹ ਕਾਰਵਾਈ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ। ਬੋਲੇ, ਜੱਗੂ ਦੇ ਘਰ ਤੇ ਕਿਉਂ ਨਹੀਂ ਚੱਲਿਆ ਪੀਲਾ ਪੰਜਾ? ਪੰਜਾਬ ਪੁਲਿਸ ਦੀ ਨਸ਼ਾ ਵਿਰੋਧੀ ਮੁਹਿੰਮ ਵਾਲੀ ਪ੍ਰਮੋਸ਼ਨ ਪਾਲਿਸੀ ਤੇ ਹਾਈ ਕੋਰਟ ਦੀ ਅਹਿਮ ਟਿੱਪਣੀ, ਟੀਚੇ ਪੂਰੇ ਕਰਨ ਲਈ ਬੇਕਸੂਰਾਂ ਨੂੰ ਬਣਾਇਆ ਜਾ ਸਕਦਾ ਹੈ ਬਲੀ ਦਾ ਬੱਕਰਾ। ਨਸ਼ਾ ਵਿਰੋਧੀ ਮੁਹਿੰਮ ਸਵਾਗਤਯੋਗ ਕਦਮ, ਪਰ ਦੁਰਵਰਤੋਂ ਨਾ ਹੋਵੇ। ਜਥੇਦਾਰ ਗੜਗੱਜ ਵੱਲੋਂ ਹਿਮਾਚਲ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਨਾਲ ਮੁਲਾਕਾਤ। ਜਥੇਦਾਰ ਨੇ ਵਿਦਿਆਰਥੀਆਂ ਨੂੰ ਪੂਰੀ ਸੁਰੱਖਿਆ ਦਿੱਤਾ ਭਰੋਸਾ, ਕਿਹਾ ਤੁਹਾਡੇ ਤੇ ਕੋਈ ਉਂਗਲ ਵੀ ਨਹੀਂ ਚੁੱਕ ਸਕਦਾ। ਭ੍ਰਿਸ਼ਟਾਚਾਰ ਖਿਲਾਫ ਐਕਸ਼ਨ 'ਚ ਪੰਜਾਬ ਸਰਕਾਰ, ਮੁੱਖ ਸਕੱਤਰ ਨੇ ਸਾਰੇ ਵਿਭਾਗਾਂ ਨੂੰ ਲਿਖਿਆ ਪੱਤਰ। ਸਿਵਲ ਸੇਵਾਵਾਂ ਨਾਲ ਸੰਬੰਧਿਤ ਪੈਂਡਿੰਗ ਅਰਜ਼ੀਆਂ ਦੀ 26 ਮਾਰਚ ਤੱਕ ਮੰਗੀ ਡਿਟੇਲ। ਨਸ਼ੇ ਖਿਲਾਫ ਪੰਜਾਬ ਪੁਲਿਸ ਦਾ ਮੋਹਾਲੀ 'ਚ ਐਕਸ਼ਨ, ਪਿੰਡ ਕੁੰਬੜਾ 'ਚ ਪੁਲਿਸ ਨੇ ਪੀਜੀ ਤੇ ਘਰਾਂ 'ਚ ਕੀਤੀ ਛਾਪੇਮਾਰੀ, ਘਰ ਦੇ ਬਾਹਰ ਖੜੀਆਂ ਬਾਈਕਾਂ ਤੇ ਗੱਡੀਆਂ ਦੀ ਵੀ ਕੀਤੀ ਚੈਕਿੰਗ। ਜੰਮੂ ਕਸ਼ਮੀਰ ਦੇ ਗਾਂਦਰਬਲ 'ਚ ਟੂਰਿਸਟ ਬੱਸ ਤੇ ਕਾਰ ਵਿਚਾਲੇ ਟੱਕਰ, ਹਾਦਸੇ 'ਚ 5 ਲੋਕਾਂ ਦੀ ਮੌਤ, 14 ਜ਼ਖਮੀ, ਪੁਲਿਸ ਵੱਲੋਂ ਬਚਾਅ ਕਾਰਜ ਜਾਰੀ। ਸਤਿ ਸ਼੍ਰੀ ਅਕਾਲ, News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅਮਿਤ ਸ਼ਾਹ ਦੇ ਬਿਆਨ ਤੋਂ। ਅਮਿਤ ਸ਼ਾਹ ਦੇ ਅੰਮ੍ਰਿਤਪਾਲ ਵਾਲੇ ਬਿਆਨ ਦਾ ਵਿਰੋਧ ਕੀਤਾ ਗਿਆ ਹੈ। ਸਿੱਖ ਪ੍ਰਚਾਰਕ ਸੰਤ ਬੰਤਾ ਸਿੰਘ ਨੇ ਇਸ ਬਿਆਨ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਕਿਸੇ ਵੀ ਕੌਮ ਦੀ ਖਿਲਾਫਤ 'ਚ ਬਿਆਨ ਦੇਣਾ ਗਲਤ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਅਜਿਹੇ ਬਿਆਨ ਦਿੱਤੇ ਜਾਂਦੇ ਨੇ। ਪਾਠ ਕਰਨਾ ਕੋਈ ਗਲਤ ਗੱਲ ਨਹੀਂ ਹੈ, ਭਿੰਡਰਾਂਵਾਲੇ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੇ ਨਾਇਕਾਂ ਨੂੰ ਖਲਨਾਇਕ ਨਾ ਦੱਸੋ। ਤਾਂ ਸਿੱਖ ਪ੍ਰਚਾਰਕ ਨੇ ਸੰਤ ਬੰਤਾ ਸਿੰਘ, ਜਿਨ੍ਹਾਂ ਵੱਲੋਂ ਅਮਿਤ ਸ਼ਾਹ ਦੇ ਬਿਆਨ ਦਾ ਵਿਰੋਧ ਕੀਤਾ ਗਿਆ ਹੈ। ਦਰਅਸਲ ਅਮਿਤ ਸ਼ਾਹ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ ਸੀ ਕਿ ਕੁਝ ਲੋਕ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਜੋ ਕਿ ਇਸ ਵੇਲੇ ਅਸਮ 'ਚ ਬੈਠ ਕੇ ਪਾਠ ਕਰ ਰਹੇ ਨੇ। ਤਾਂ ਇਸੇ ਬਿਆਨ ਦਾ ਵਿਰੋਧ ਕੀਤਾ ਗਿਆ ਹੈ ਸਿੱਖ ਪ੍ਰਚਾਰਕ ਸੰਤ ਬੰਤਾ ਸਿੰਘ ਵੱਲੋਂ। ਉਹਨਾਂ ਨੇ ਕਿਹਾ ਕਿ ਸਾਡੇ ਨਾਇਕਾਂ ਨੂੰ ਖਲਨਾਇਕ ਨਾ ਦੱਸਿਆ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਅਜਿਹੇ ਬਿਆਨ ਦਿੱਤੇ ਜਾਂਦੇ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਭਿੰਡਰਾਂਵਾਲੇ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਪਾਠ ਕਰਨਾ ਕੋਈ ਗਲਤ ਗੱਲ ਨਹੀਂ ਹੈ। ਤਾਂ ਸੰਸਦ 'ਚ ਜੋ ਹੈ ਬਿਆਨ ਦਿੱਤਾ ਗਿਆ ਸੀ ਅਮਿਤ ਸ਼ਾਹ ਵੱਲੋਂ ਕਿ ਕੁਝ ਲੋਕ ਪੰਜਾਬ 'ਚ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਨ੍ਹਾਂ ਨੂੰ ਹੁਣ ਅਸਮ ਦੀ ਜੇਲ੍ਹਾਂ 'ਚ ਬੈਠ ਕੇ ਜੋ ਪਾਠ ਕਰ ਰਹੇ ਨੇ ਨਾ, ਤਾਂ ਇਸ ਬਿਆਨ ਦਾ ਵਿਰੋਧ ਕੀਤਾ ਗਿਆ। ਸਿੱਖ ਪ੍ਰਚਾਰਕ ਨੇ ਸੰਤ ਬੰਤਾ ਸਿੰਘ ਆਪਣੀ ਗੱਲ ਬਹੁਤ ਜੋ ਹੈ ਰੱਖਦੇ ਨੇ ਸਾਹਮਣੇ, ਉਹਨਾਂ ਵੱਲੋਂ ਇਸ ਬਿਆਨ ਦਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡੇ ਨਾਇਕਾਂ ਨੂੰ ਖਲਨਾਇਕ ਨਾ ਦੱਸਿਆ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਭਿੰਡਰਾਂਵਾਲੇ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈ ਤੇ ਪਾਠ ਕਰਨਾ ਕੋਈ ਗਲਤ ਗੱਲ ਨਹੀਂ ਹੈ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ। ये नरेंद्र मोदी सरकार, इस सरकार के रहते देश पर खतरे राजनीतिक आइडियोलॉजी के कारण पनपने हम नहीं देंगे। उनको खड़ा होने से पहले ही समाप्त कर दिया जाए।
ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ।
ਤਾਂ ਬਿਲਕੁਲ ਅਮਿਤ ਸ਼ਾਹ ਦੇ ਅੰਮ੍ਰਿਤਪਾਲ ਵਾਲੇ ਬਿਆਨ ਦਾ ਵਿਰੋਧ ਕੀਤਾ ਗਿਆ। ਸਿੱਖ ਪ੍ਰਚਾਰਕ ਬੰਤਾ ਸਿੰਘ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਕਿਸੇ ਵੀ ਕੌਮ ਦੀ ਖਿਲਾਫਤ 'ਚ ਬਿਆਨ ਦੇਣਾ ਜੋ ਹੈ ਗਲਤ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਅਜਿਹੇ ਬਿਆਨ ਦਿੱਤੇ ਜਾਂਦੇ ਨੇ। ਤਾਂ ਪਿਛਲੇ ਦਿਨੀ ਅਮਿਤ ਸ਼ਾਹ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਸੰਸਦ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਪੰਜਾਬ 'ਚ ਕੁਝ ਲੋਕ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਇਸ ਸਮੇਂ ਉਹ ਸਲਾਖਾਂ ਦੇ ਪਿੱਛੇ ਨੇ ਤੇ ਅਸਮ ਦੀਆਂ ਜੇਲ੍ਹਾਂ 'ਚ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਨੇ। ਤਾਂ ਇਸੇ ਨੂੰ ਲੈ ਕੇ ਸਿੱਖ ਪ੍ਰਚਾਰਕ ਬੰਤਾ ਸਿੰਘ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਅਜਿਹੇ ਬਿਆਨ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਦਿੱਤੇ ਜਾਂਦੇ ਨੇ ਤੇ 2027 ਦੀਆਂ ਇਲੈਕਸ਼ਨਾਂ ਤੇ ਜੋ ਹੈ ਬੀਜੇਪੀ ਦੀ ਨਜ਼ਰ ਹੈ ਤੇ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕੌਮ ਦੀ ਖਿਲਾਫਤ 'ਚ ਬਿਆਨ ਦੇਣਾ ਜੋ ਹੈ ਗਲਤ ਗੱਲ ਹੈ। ਹੋ ਸਕਦਾ ਹੈ ਕਿ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ ਇਹ ਬਿਆਨ ਦਿੱਤਾ ਜਾਵੇ, ਪਰ ਦੂਜੀ ਕੌਮ ਦੇ ਖਿਲਾਫ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ।
ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ।
ਨਵਾਂ ਸ਼ਹਿਰ ਪਹੁੰਚੇ ਨੇ ਸੀਐਮ ਭਗਵੰਤ ਮਾਨ। ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਥੋੜੀ ਦੇਰ 'ਚ ਖਟਕੜ ਕਲਾਂ ਪਹੁੰਚਣਗੇ ਸੀਐਮ ਮਾਨ। ਤਾਂ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ, ਜਿਸ ਨੂੰ ਸੀਐਮ ਭਗਵੰਤ ਮਾਨ ਸੰਬੋਧਨ ਕਰਨਗੇ। ਤਾਂ ਇਸ ਮੌਕੇ ਜੋ ਹੈ ਨਵਾਂ ਸ਼ਹਿਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਸੀਐਮ ਭਗਵੰਤ ਮਾਨ ਪਹੁੰਚੇ ਹੋਏ ਨੇ ਨਵਾਂ ਸ਼ਹਿਰ। ਥੋੜੀ ਦੇਰ 'ਚ ਖਟਕੜ ਕਲਾਂ ਪਹੁੰਚਣਗੇ ਤੇ ਜੋ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਸੂਬਾ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ, ਉਸ ਨੂੰ ਸੰਬੋਧਨ ਕਰਨਗੇ। ਤਾਂ ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਜਿਸ ਮੌਕੇ ਨਵਾਂ ਸ਼ਹਿਰ 'ਚ ਵਿਕਾਸ ਕਾਰਜ ਦਾ ਜੋ ਹੈ ਉਦਘਾਟਨ ਕੀਤਾ ਗਿਆ ਤੇ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਸੀਐਮ ਭਗਵੰਤ ਮਾਨ ਵੱਲੋਂ। ਇਸ ਮੌਕੇ ਉਹਨਾਂ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਨਜ਼ਰ ਆ ਰਹੇ ਨੇ ਤੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ ਨਵਾਂ ਸ਼ਹਿਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਜਿਸ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਥੋੜੀ ਦੇਰ 'ਚ ਖਟਕੜ ਕਲਾਂ ਪਹੁੰਚ ਕੇ ਸੀਐਮ ਭਗਵੰਤ ਮਾਨ ਜੋ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਉਸ ਨੂੰ ਸੰਬੋਧਨ ਕਰਨਗੇ। ਤਾਂ ਸੀਐਮ ਭਗਵੰਤ ਮਾਨ ਵੱਲੋਂ ਜਦੋਂ ਸਰਕਾਰ ਬਣੀ ਸੀ 16 ਮਾਰਚ 2022 ਨੂੰ, ਉਸ ਵੇਲੇ ਵੀ ਉਹਨਾਂ ਨੇ ਖਟਕੜ ਕਲਾਂ 'ਚ ਜੋ ਹੈ ਸੀਐਮ ਵਜੋਂ ਸਹੁੰ ਚੁੱਕੀ ਸੀ। ਤਾਂ ਅੱਜ ਵੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਖਟਕੜ ਕਲਾਂ 'ਚ ਜੋ ਹੈ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ, ਜਿਸ ਨੂੰ ਥੋੜੀ ਦੇਰ 'ਚ ਸੀਐਮ ਭਗਵੰਤ ਮਾਨ ਸੰਬੋਧਨ ਕਰਨਗੇ। ਤਾਂ ਇਸ ਤੋਂ ਪਹਿਲਾਂ ਨਵਾਂ ਸ਼ਹਿਰ 'ਚ ਪਹੁੰਚ ਕੇ ਉਹਨਾਂ ਵੱਲੋਂ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ।
ਤਾਂ ਅੱਗੇ ਗੱਲ ਕਰਾਂਗੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ। ਜੱਗੂ ਭਗਵਾਨਪੁਰੀਆ ਨੂੰ ਅਸਮ ਦੀ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ। ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਅਸਾਮ ਦੀ ਜੇਲ੍ਹ 'ਚ ਭੇਜਿਆ ਗਿਆ, ਤਾਂ ਚੰਡੀਗੜ੍ਹ ਲਿਆ ਕੇ ਉਹਨਾਂ ਨੂੰ ਫਲਾਈਟ ਰਾਹੀਂ ਜੋ ਹੈ ਅਸਮ ਲਿਜਾਇਆ ਗਿਆ ਹੈ। ਅਸਮ ਦੀ ਸਿਲਚਰ ਸੈਂਟਰਲ ਜੇਲ੍ਹ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਨੂੰ ਸ਼ਿਫਟ ਕੀਤਾ ਗਿਆ। ਤਾਂ ਐਨਸੀਬੀ, ਜੋ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕਿਸੇ ਮਾਮਲੇ 'ਚ ਅਸਮ 'ਚ ਸ਼ਿਫਟ ਕੀਤਾ। ਪੀਆਈਟੀ ਐਨਡੀਪੀਐਸ ਐਕਟ ਦੇ ਤਹਿਤ ਜੋ ਹੈ ਜੱਗੂ ਭਗਵਾਨਪੁਰੀਆ ਨੂੰ ਅਸਮ ਦੀ ਜੇਲ੍ਹ ਲਿਜਾਇਆ ਗਿਆ। ਤਾਂ ਇਸ ਦੇ ਤਹਿਤ ਘੱਟੋ ਘੱਟ 1 ਸਾਲ ਤੱਕ ਅਸਮ ਦੀ ਜੇਲ੍ਹ 'ਚ ਜੋ ਹੈ ਜੱਗੂ ਭਗਵਾਨਪੁਰੀਆ ਨੂੰ ਰੱਖਿਆ ਜਾ ਸਕਦਾ ਹੈ। ਤੇ ਨਾਲ ਹੀ ਭਗਵਾਨਪੁਰੀਆ ਦੇ ਦੱਸ ਦਈਏ ਕਿ 128 ਦੇ ਕਰੀਬ ਮਾਮਲੇ ਦਰਜ ਨੇ ਤੇ 13 ਮਾਮਲੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ। ਤਾਂ ਦੱਸ ਦਈਏ ਕਿ ਜਿਹੜਾ ਐਕਟ ਲਗਾਇਆ ਗਿਆ ਪੀਆਈਟੀ ਐਨਡੀਪੀਐਸ ਐਕਟ ਜੋ ਹੈ ਐਨਐਸਏ ਵਾਂਗ ਹੀ ਇਹ ਸਖਤ ਹੁੰਦਾ ਹੈ। ਤੇ ਦੱਸ ਦਈਏ ਕਿ ਨਸ਼ਾ ਤਸਕਰੀ ਨਾਲ ਜੁੜੇ ਜੋ ਮੁਲਜ਼ਮ ਹੁੰਦੇ ਨੇ, ਉਹਨਾਂ ਤੇ ਐਕਟ ਲਗਾਇਆ ਜਾਂਦਾ ਹੈ, ਜਿਨ੍ਹਾਂ ਨੂੰ ਜੇਲ੍ਹ 'ਚ ਰੱਖਿਆ ਜਾਣਾ ਬੇਹੱਦ ਜ਼ਰੂਰੀ ਹੁੰਦਾ ਹੈ। ਤੇ ਪੀਆਈਟੀ ਐਨਡੀਪੀਐਸ ਐਕਟ ਜੋ ਹੈ ਉਸ ਦੇ ਤਹਿਤ ਮੁਲਜ਼ਮ ਨੂੰ ਆਸਾਨੀ ਨਾਲ ਜ਼ਮਾਨਤ ਨਹੀਂ ਮਿਲ ਸਕਦੀ, 1 ਸਾਲ ਤੱਕ ਬੇਲ ਵੀ ਨਹੀਂ ਮਿਲ ਸਕਦੀ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਜੋ ਹੈ ਇਸ ਵੇਲੇ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਤੇ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗਿਆ ਹੋਇਆ ਹੈ। ਤੇ ਹੁਣ ਜੋ ਜੱਗੂ ਭਗਵਾਨਪੁਰੀਆ ਹੈ, ਇਹ ਕੈਟਾਗਰੀ ਗੈਂਗਸਟਰ ਜੋ ਹੈ, ਉਸ ਨੂੰ ਬਠਿੰਡਾ ਦੀ ਜੇਲ੍ਹ ਤੋਂ ਅਸਮ ਦੀ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ ਹੈ। ਅਸਮ ਦੀ ਸਿਲਚਰ ਸੈਂਟਰਲ ਜੇਲ੍ਹ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਨੂੰ ਰੱਖਿਆ ਜਾਵੇਗਾ ਤੇ ਹੋ ਸਕਦਾ ਹੈ ਕਿ ਘੱਟੋ ਘੱਟ 1 ਸਾਲ ਤੱਕ ਇਸ ਐਕਟ ਦੇ ਤਹਿਤ ਜੋ ਪੀਆਈਟੀ ਐਨਡੀਪੀਐਸ ਐਕਟ ਲਗਾਇਆ ਗਿਆ ਹੈ, 1 ਸਾਲ ਤੱਕ ਰੱਖਿਆ ਜਾ ਸਕਦਾ ਹੈ। ਹੋ ਸਕਦਾ ਹੈ ਕਿ ਉਸ ਤੋਂ ਜ਼ਿਆਦਾ ਵੀ ਰੱਖਿਆ ਜਾ ਸਕੇ। ਤਾਂ ਐਨਸੀਬੀ ਵੱਲੋਂ ਕਿਸੇ ਮਾਮਲੇ ਦੇ ਵਿੱਚ ਸਿਲਚਰ ਸੈਂਟਰਲ ਜੇਲ੍ਹ ਦੇ ਵਿੱਚ ਜੱਗੂ ਭਗਵਾਨਪੁਰੀਆ ਨੂੰ ਸ਼ਿਫਟ ਕੀਤਾ ਗਿਆ ਹੈ। ਜੱਗੂ ਭਗਵਾਨਪੁਰੀਆ ਜੋ ਕਿ ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ 'ਚ ਬੰਦ ਹੈ, ਉਸ ਨੂੰ ਚੰਡੀਗੜ੍ਹ ਲਿਆ ਕੇ ਫਲਾਈਟ ਰਾਹੀਂ ਜੋ ਹੈ ਲਿਜਾਇਆ ਗਿਆ। ਤਾਂ ਤੁਹਾਨੂੰ ਪੀਆਈਟੀ ਐਨਡੀਪੀਐਸ ਜੋ ਐਕਟ ਹੈ ਉਸ ਦੇ ਬਾਰੇ ਦੱਸ ਦਿੰਦੇ ਹਾਂ। ਇਹ ਜੋ ਐਕਟ ਹੈ ਉਹਨਾਂ ਤੇ ਲੱਗਦਾ ਹੈ ਜਿਨ੍ਹਾਂ ਦੀ ਗ੍ਰਿਫਤਾਰੀ ਜੋ ਹੈ ਬੇਹੱਦ ਜ਼ਰੂਰੀ ਹੋ ਜਾਂਦੀ ਹੈ ਤੇ ਐਨਐਸਏ ਵਾਂਗ ਹੀ ਇਹ ਸਖਤ ਕਾਨੂੰਨ ਹੈ। ਐਨਐਸਏ ਵਰਗਾ ਸਖਤ ਕਾਨੂੰਨ ਹੈ ਕਿ ਐਨਐਸਏ ਵਾਂਗ ਇਸ 'ਚ ਜ਼ਮਾਨਤ ਨਹੀਂ ਹੁੰਦੀ, ਜੋ ਹੈ ਜਲਦੀ ਐਨਐਸਏ ਵਾਂਗ ਹੀ ਕਾਰਵਾਈ ਕੀਤੀ ਜਾਂਦੀ ਹੈ। ਤੇ ਜੱਗੂ ਭਗਵਾਨਪੁਰੀਆ ਤੇ ਜੋ ਪੀਆਈਟੀ ਐਨਡੀਪੀਐਸ ਲਗਾ ਕੇ ਜੋ ਹੈ ਉਸ ਨੂੰ ਅਸਮ ਭੇਜਿਆ ਗਿਆ ਹੈ। ਤੇ ਦੱਸ ਦਈਏ ਕਿ ਜੋ ਇਹ ਐਕਟ ਹੈ, ਇਸ ਦੀ ਫੁੱਲ ਫਾਰਮ ਹੈ Prevention of Illicit Traffic in Narcotic Drugs and Psychotropic Substance। NSA ਵਰਗਾ ਹੀ ਸਖਤ ਕਾਨੂੰਨ ਹੈ, ਐਨਐਸਏ ਵਾਂਗ ਹੀ ਸਖਤ ਕਾਰਵਾਈ ਹੁੰਦੀ ਹੈ। ਨਸ਼ਾ ਤਸਕਰੀ ਦੇ ਮਾਮਲੇ 'ਚ ਇਹ ਐਕਟ ਜੋ ਹੈ ਲਗਾਇਆ ਜਾਂਦਾ ਹੈ। ਇਸ ਦੇ ਵਿੱਚ ਜ਼ਮਾਨਤ ਮਿਲਣਾ ਬਹੁਤ ਮੁਸ਼ਕਿਲ ਹੈ। ਉਹਨਾਂ ਤੇ ਲੱਗਦਾ ਹੈ ਜਿਨ੍ਹਾਂ ਦੀ ਗ੍ਰਿਫਤਾਰੀ ਜ਼ਰੂਰੀ ਹੋ ਜਾਂਦੀ ਹੈ ਤੇ ਇਹਤਿਆਤੀ ਹਿਰਾਸਤ 'ਚ ਜੋ ਹੈ ਇਹਨਾਂ ਮੁਲਜ਼ਮਾਂ ਨੂੰ ਰੱਖਿਆ ਜਾਂਦਾ ਹੈ। ਤਾਂ ਐਨਐਸਏ ਵਾਂਗ ਹੀ ਸਖਤ ਕਾਨੂੰਨ ਹੈ ਜੋ ਪੀਆਈਟੀ ਐਨਡੀਪੀਐਸ ਐਕਟ, ਜਿਸ ਦੇ ਤਹਿਤ ਜੱਗੂ ਭਗਵਾਨਪੁਰੀਆ ਨੂੰ ਬਠਿੰਡਾ ਦੀ ਜੇਲ੍ਹ ਤੋਂ ਫਿਲਹਾਲ ਅਸਾਮ 'ਚ ਸ਼ਿਫਟ ਕਰ ਦਿੱਤਾ ਗਿਆ ਹੈ।
ਤੇ ਬਠਿੰਡਾ ਤੋਂ ਚੰਡੀਗੜ੍ਹ ਲਿਆਂਦਾ ਜਾਂਦਾ ਹੈ ਤੇ ਚੰਡੀਗੜ੍ਹ ਤੋਂ ਫਲਾਈਟ ਰਾਹੀਂ ਜੋ ਹੈ ਅਸਮ ਲਿਜਾਇਆ ਗਿਆ। ਅਸਮ ਦੀ ਸਿਲਚਰ ਸੈਂਟਰਲ ਜੇਲ੍ਹ ਹੈ ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਹੁਣ ਰਹੇਗਾ ਤੇ ਐਨਸੀਬੀ ਵੱਲੋਂ ਕਿਸੇ ਮਾਮਲੇ ਦੇ ਤਹਿਤ ਉਸ ਨੂੰ ਜੋ ਹੈ ਅਸਮ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ ਹੈ। ਤਾਂ ਘੱਟੋ ਘੱਟ 1 ਸਾਲ ਤੱਕ ਅਸਮ ਦੀ ਜੇਲ੍ਹ 'ਚ ਜੋ ਹੈ ਜੱਗੂ ਭਗਵਾਨਪੁਰੀਆ ਨੂੰ ਰੱਖਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ News18 ਤੇ ਸੁਖਜਿੰਦਰ ਰੰਧਾਵਾ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੱਗੂ ਭਗਵਾਨਪੁਰੀਆ ਖਿਲਾਫ ਇਹ ਕਾਰਵਾਈ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ। ਜੱਗੂ ਦੇ ਘਰ ਤੇ ਪੀਲਾ ਪੰਜਾ ਕਿਉਂ ਨਹੀਂ ਚੱਲ ਰਿਹਾ? ਗੈਂਗਸਟਰਾਂ ਨਾਲ ਮਿਲੀ ਹੋਈ ਹੈ ਪੁਲਿਸ, ਇਹ ਵੀ ਰੰਧਾਵਾ ਵੱਲੋਂ ਸਵਾਲ ਚੁੱਕੇ ਗਏ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੱਗੂ ਨੂੰ ਬਚਾਉਣ ਲਈ ਅਸਾਮ ਭੇਜਿਆ ਗਿਆ ਹੈ। ਜੱਗੂ ਦੇ ਪਿੰਡ 'ਚ ਅਜੇ ਤੱਕ ਕੋਈ ਰੇਡ ਨਹੀਂ ਕੀਤੀ ਗਈ ਤੇ ਜੱਗੂ ਦੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਗਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸੇ ਵੱਡੇ ਨਸ਼ਾ ਤਸਕਰ ਤੇ ਕਾਰਵਾਈ ਨਹੀਂ ਹੋਈ। ਤਾਂ ਸੁਖਜਿੰਦਰ ਰੰਧਾਵਾ ਇਸ ਪੂਰੇ ਮਾਮਲੇ ਨੂੰ ਲੈ ਕੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੱਗੂ ਨੂੰ ਬਚਾਉਣ ਲਈ ਜੋ ਹੈ ਅਸਮ ਦੀ ਜੇਲ੍ਹ 'ਚ ਭੇਜਿਆ ਗਿਆ। ਨਾਲ ਹੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਗੈਂਗਸਟਰਾਂ ਨਾਲ ਮਿਲੀ ਹੋਈ ਹੈ ਪੁਲਿਸ, ਜੱਗੂ ਦੇ ਪਿੰਡ 'ਚ ਅਜੇ ਤੱਕ ਰੇਡ ਨਹੀਂ ਹੋਈ, ਜੱਗੂ ਦੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਤੇ ਜੱਗੂ ਦੇ ਘਰ ਤੇ ਪੀਲਾ ਪੰਜਾ ਕਿਉਂ ਨਹੀਂ ਚੱਲਿਆ? ਤਾਂ ਜੋ ਜੱਗੂ ਭਗਵਾਨਪੁਰੀਆ ਜਿਸ ਨੂੰ ਕਿ ਬਠਿੰਡਾ ਤੋਂ ਅਸਮ ਸ਼ਿਫਟ ਕੀਤਾ ਗਿਆ, ਇਸ ਨੂੰ ਲੈ ਕੇ ਹੁਣ ਸੁਖਜਿੰਦਰ ਰੰਧਾਵਾ ਵੱਡੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। News18 ਤੇ ਸੁਖਜਿੰਦਰ ਰੰਧਾਵਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜੋ ਇਹ ਕਾਰਵਾਈ ਕੀਤੀ ਗਈ ਹੈ, ਜੋ ਬਠਿੰਡਾ ਤੋਂ ਅਸਮ ਭੇਜਿਆ ਗਿਆ ਹੈ ਭਗਵਾਨਪੁਰੀਆ ਨੂੰ, ਇਹ ਕਾਰਵਾਈ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ। ਜੱਗੂ ਦੇ ਘਰ ਤੇ ਅਜੇ ਤੱਕ ਪੀਲਾ ਪੰਜਾ ਕਿਉਂ ਨਹੀਂ ਚੱਲਿਆ? ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ, ਜੋ ਬੁਲਡੋਜ਼ਰ ਐਕਸ਼ਨ ਕੀਤੇ ਜਾ ਰਹੇ ਨੇ, ਇਸ ਦੇ ਤਹਿਤ ਕਿਸੇ ਵੱਡੇ ਨਸ਼ਾ ਤਸਕਰ ਤੇ ਕਾਰਵਾਈ ਨਹੀਂ ਹੋਈ।
ਦੇਖੋ, ਇਹ ਬੜਾ ਪਹਿਲਾਂ ਹੋਣਾ ਚਾਹੀਦਾ ਸੀ। ਇਹ ਪਹਿਲੇ ਤੁਸੀਂ ਅੱਜ ਤੋਂ 3-4 ਮਹੀਨੇ ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਇਹ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਸੀ। ਉਸ ਵੇਲੇ ਬਾਈ ਇਲੈਕਸ਼ਨ ਮੇਰੇ ਡੇਰਾ ਬਾਬਾ ਨਾਨਕ 'ਚ ਚੱਲ ਰਹੀ ਸੀ ਔਰ ਮੈਂ ਉਸ ਟਾਈਮ ਤੇ ਗਵਰਨਮੈਂਟ ਆਫ ਇੰਡੀਆ ਔਰ ਚੀਫ ਮਿਨਿਸਟਰ ਹਰਿਆਣਾ ਔਰ ਜੇਲ੍ਹ ਮਿਨਿਸਟਰ ਹਰਿਆਣਾ ਔਰ ਡੀਜੀਪੀ ਹਰਿਆਣਾ ਨੂੰ ਇਨ ਰਾਈਟਿੰਗ ਦਿੰਦਾ ਰਿਹਾ ਕਿ ਇਹਦੀ ਕੁਰੂਕਸ਼ੇਤਰ ਜੇਲ੍ਹ ਤੋਂ ਵੀਡੀਓ ਕਾਲਸ ਹੋ ਰਹੀਆਂ ਨੇ।
ਜੀ। ਜੀ।
ਉਸ ਟਾਈਮ ਤੇ ਇਹਦਾ ਜਿਹੜਾ ਬ੍ਰਦਰ ਸੀਗਾ, ਕਜ਼ਨ ਹੈ ਕੋਈ ਗਗਨ ਭਗਵਾਨਪੁਰੇ ਦਾ, ਉਹਨੂੰ ਔਨ ਰਿਕਾਰਡ ਉਹਨੂੰ ਸਿਕਿਉਰਿਟੀ ਪੰਜਾਬ ਗਵਰਨਮੈਂਟ ਨੇ ਦਿੱਤੀ ਹੈ ਡਿਊਰਿੰਗ ਇਲੈਕਸ਼ਨ ਕਿ ਇਹਨੂੰ ਲਾਰੈਂਸ ਬਿਸ਼ਨੋਈ ਗਰੁੱਪ ਕੋਲੋਂ ਇਹਨੂੰ ਖਤਰਾ ਇਹਦੇ ਭਰਾ ਨੂੰ। ਤੇ ਜਿਹੜੇ ਬੰਦਿਆਂ ਨੂੰ ਇਹ ਪੰਜਾਬ ਗਵਰਨਮੈਂਟ, ਅੱਜ ਕੇਜਰੀਵਾਲ ਸਾਹਿਬ ਦਾ ਮੈਂ ਬਿਆਨ ਪੜ੍ਹ ਰਿਹਾ ਸੀ ਕਿ ਅਸੀਂ ਗੈਂਗਸਟਰਿਜ਼ਮ ਤੇ ਜਿਹੜੇ ਨਾਰਕੋਟਿਕਸ ਦਾ ਜਿਹੜਾ ਕਰਦੇ ਨੇ ਡਰੱਗ ਦਾ, ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ।
ਜੀ।
ਤੇ ਮੈਂ ਪੁੱਛਣਾ ਚਾਹੁੰਦਾ ਕਿ ਤੇਰੇ ਨਾਲ ਤੇ ਜਿਸ ਦਿਨ ਤੂੰ ਕਲਾਨੌਰ ਤੇ ਡੇਰਾ ਬਾਬਾ ਨਾਨਕ ਆਇਆ ਤੇ ਉਹਦਾ ਭਰਾ ਤੇ ਤੇਰੇ ਨਾਲ ਖੜਾ ਜਿਨ੍ਹਾਂ ਦੀ ਤੂੰ ਗੱਲ ਕਰ ਰਿਹਾ ਕੇਜਰੀਵਾਲ ਨੂੰ। ਔਰ ਇਹ ਜਿਹੜਾ ਇਹਨਾਂ ਨੇ ਕੀਤਾ, ਇਹਦੇ ਚ ਜਿਹੜਾ ਕਹਿੰਦੇ ਪੀਲਾ ਪੰਜਾ ਚਲਾਇਆ ਜਾਏਗਾ, ਕੀ ਗੱਲ ਪੀਲਾ ਪੰਜਾ ਜਿਹਦੇ ਤੇ ਐਡਾ ਵੱਡਾ ਅੱਜ ਪੰਜਾਬ ਦਾ ਫਸਟ ਕੇਸ ਹੈ ਜਿਹੜਾ ਜੱਗੂ ਭਗਵਾਨਪੁਰ ਤੇ ਨਾਰਕੋ ਟੈਰਰਿਜ਼ਮ ਦਾ ਉਹਦੇ ਤੇ ਇਹ ਲੱਗੀ ਆ ਤੇ ਤੇ ਉਹਦੇ 'ਚ ਮੈਂ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਏਡੇ ਹੀ ਸੁਹਿਰਦ ਹੋ ਜਾਂ ਏਡੇ ਹੀ ਇਹਦੇ ਬਾਰੇ ਤੁਸੀਂ ਸੋਚ ਰਹੇ ਹੋ, ਤੇ ਫਿਰ ਭਗਵਾਨਪੁਰੇ ਵੱਲ ਕਾਲਾ ਪੀਲਾ ਪੰਜਾ ਕਿਉਂ ਨਹੀਂ ਆ ਰਿਹਾ? ਬਟਾਲੇ ਕਿਉਂ ਪੀਲਾ ਪੰਜਾ ਨਹੀਂ ਜਾ ਰਿਹਾ? ਕਿਉਂ ਐਕਸਟੋਰਸ਼ਨ ਦੇ ਵਿੱਚ ਜਿਹੜੀ ਪੁਲਿਸ ਰਲੀ ਆ, ਕੀ ਗਵਰਨਮੈਂਟ ਆਫ ਇੰਡੀਆ ਜਿਹੜੀ ਇਨਕੁਆਇਰੀ ਕਰੇਗੀ ਕਿ ਜਿਹੜੇ ਬਲੈਕ ਸ਼ੀਪਸ ਨੇ ਪੁਲਿਸ ਦੀਆਂ, ਤੇ ਜਾਂ ਜਿਹੜੀ ਜਿਨ੍ਹਾਂ ਨੇ ਪ੍ਰੋਟੈਕਸ਼ਨ ਦਿੱਤੀ ਇਹਨੂੰ, ਪੁਲਿਸ ਪ੍ਰੋਟੈਕਸ਼ਨ ਦਿੱਤੀ ਇਹਦੇ ਭਰਾ ਨੂੰ, ਤੇ ਜਾਂ ਉਹਨੂੰ ਸਟੇਜਾਂ ਤੇ ਜਾਂ ਇਲੈਕਸ਼ਨ ਦੇ ਵਿੱਚ ਜਿਹੜੀਆਂ ਭੇਜਿਆ, ਤੇ ਕੀ ਗੱਲ ਉਹਦੇ ਤੇ ਵੀ ਗਵਰਨਮੈਂਟ ਆਫ ਇੰਡੀਆ ਕੋਈ ਐਕਸ਼ਨ ਕਰੇਗੀ ਕਿ ਜਾਂ ਇਹਨੂੰ ਬਚਾਉਣ ਲਈ ਉੱਥੇ ਲੈ ਗਈ ਅਸਾਮ ਦੀ ਜੇਲ੍ਹ 'ਚ?
ਜੀ ਜੀ ਬਿਲਕੁਲ ਰੰਧਾਵਾ ਸਾਹਿਬ, ਇਸ ਤੋਂ ਪਹਿਲਾਂ ਵੀ ਖੁੱਲ੍ਹ ਕੇ ਤੁਸੀਂ ਜੱਗੂ ਭਗਵਾਨਪੁਰੀ ਦੇ ਖਿਲਾਫ ਬੋਲਦੇ ਰਹੇ ਹੋ, ਸਖਤ ਕਾਰਵਾਈ ਤੁਹਾਡੇ ਵੱਲੋਂ ਮੰਗ ਵੀ ਕੀਤੀ ਜਾਂਦੀ ਰਹੀ ਹੈ। ਹਾਲਾਂਕਿ ਤੁਸੀਂ ਕਹਿ ਰਹੇ ਕਿ ਦੇਰੀ ਨਾਲ ਫੈਸਲਾ ਲਿਆ ਗਿਆ, ਪਰ ਜੇਕਰ ਹੁਣ ਇਹ ਕਾਰਵਾਈ ਕੀਤੀ ਗਈ ਹੈ ਤੇ ਪਹਿਲਾ ਤਾਂ ਸਵਾਲ ਇਹ ਹੈ ਕਿ ਤੁਸੀਂ ਇਸ ਦਾ welcome ਕਰਦੇ ਹੋ, ਤੇ ਨਾਲ ਇਹ ਵੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਧੇ ਤੌਰ ਤੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਦਾ ਮਾਸਟਰਮਾਈਂਡ ਜੱਗੂ ਭਗਵਾਨਪੁਰੀਆ ਨੂੰ ਕਿਹਾ ਜਾਂਦਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨਾਲ ਕਿੰਨੇ ਕੁ ਵੱਡੇ ਪੱਧਰ ਤੇ ਡਰੱਗਸ ਦਾ ਨੈਕਸਸ ਟੁੱਟ ਸਕਦਾ ਹੈ ਜਾਂ ਕਿੰਨੇ ਕੁ ਵੱਡੇ ਪੱਧਰ ਤੇ ਡਰੱਗਸ ਦੇ ਖਿਲਾਫ ਹੋਰ ਕਾਰਵਾਈ ਜ਼ਮੀਨੀ ਪੱਧਰ ਤੇ ਹੋ ਸਕਦੀ ਹੈ ਜੇਕਰ ਇਹ ਐਕਸ਼ਨ ਕੀਤਾ ਗਿਆ ਤਾਂ?
Welcome ਕਰਦਾ, ਪਰ ਮੈਂ ਨਾਲ ਇਹ ਵੀ ਕਹਿਣਾ ਕਿ ਮੇਰੀ ਤੇਜਾ ਜੀ, ਮੇਰੀ ਗੱਲ ਸੁਣੋ। ਵੇਖੋ ਤੇਜਾ ਜੀ, ਇਹਦੇ 'ਚ ਵੇਖੋ, ਜੇ ਇਹਦੇ ਪਿੰਡ ਦੇ ਵਿੱਚ ਹੀ ਨਹੀਂ ਅਜੇ ਤੱਕ ਇਹਨਾਂ ਨੇ ਪੁਲਿਸ ਨੇ ਰੇਡ ਕਦੀ ਕੀਤਾ, ਉਹਦੇ ਪਰਿਵਾਰ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਆ, ਉਹਦੇ ਕੋਟਲੀ ਪਿੰਡ 'ਚ ਉਹਦੇ ਜਿਹੜੇ ਨਾਲ ਗੁਰਗੁਰੇ ਤੁਰੇ ਫਿਰਦੇ ਨੇ ਗੁਰਗੇ, ਉਹਨਾਂ ਨੂੰ ਸਰਕਾਰ ਦੀ ਪੂਰੀ ਸ਼ੈਲਟਰ ਆ, ਤੇ ਤੁਸੀਂ ਕਿੱਥੋਂ ਇਹ ਨਸ਼ੇ ਨੂੰ ਖਤਮ ਕਰੋਗੇ ਜੀ?
ਹੂੰ ਹੂੰ ਜੀ ਹੂੰ।
ਅੱਗੇ ਗੱਲ ਕਰਾਂਗੇ ਪੰਜਾਬ ਪੁਲਿਸ ਦੀ ਨਸ਼ਾ ਵਿਰੋਧੀ ਮੁਹਿੰਮ ਦੀ, ਜਿਸ 'ਚ ਪੁਲਿਸ ਕਰਮੀਆਂ ਦੀ ਕਾਰਗੁਜ਼ਾਰੀ ਤੇ ਤਰੱਕੀ ਇਸ ਆਧਾਰ ਤੇ ਤੈਅ ਕੀਤੀ ਜਾਵੇਗੀ ਕਿ ਜੋ ਨਸ਼ੇ ਖਿਲਾਫ ਜ਼ਿਆਦਾ ਗ੍ਰਿਫਤਾਰੀਆਂ ਕਰਨਗੇ ਜਾਂ ਜ਼ਿਆਦਾ ਨਸ਼ਾ ਬਰਾਮਦ ਕਰਨਗੇ। ਇਸ ਮਾਮਲੇ 'ਚ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੀ ਇਹ ਪ੍ਰਮੋਸ਼ਨ ਪਾਲਿਸੀ ਜੋ ਹੈ ਉਸ ਤੇ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ। ਹਾਈ ਕੋਰਟ ਦਾ ਕਹਿਣਾ ਹੈ ਕਿ ਟੀਚਿਆਂ ਨੂੰ ਪੂਰਾ ਕਰਨ ਲਈ ਪੁਲਿਸ ਦੀ ਦੁਰਵਰਤੋਂ ਦਾ ਖਦਸ਼ਾ ਹੈ। ਇਸ ਦੇ ਤਹਿਤ ਟੀਚੇ ਪੂਰੇ ਕਰਨ ਲਈ ਬੇਕਸੂਰ ਬਲੀ ਦਾ ਬੱਕਰਾ ਬਣ ਕੇ ਅਧਿਕਾਰੀਆਂ ਦੀ ਦੁਰਵਰਤੋਂ ਨੂੰ ਹੁਲਾਰਾ ਮਿਲੇਗਾ। ਨਸ਼ਾ ਵਿਰੋਧੀ ਮੁਹਿੰਮ ਦਾ ਮਕਸਦ ਪੂਰਾ ਨਹੀਂ ਹੋਵੇਗਾ, ਨਸ਼ਾ ਤਸਕਰੀ ਰੁਕਣ ਦੀ ਬਜਾਏ ਵੱਧ ਸਕਦੀ ਹੈ, ਇਹ ਵੀ ਹਾਈ ਕੋਰਟ ਵੱਲੋਂ ਕਿਹਾ ਗਿਆ। ਨਾਲ ਹੀ ਹਾਈ ਕੋਰਟ ਨੇ ਕਿਹਾ ਕਿ ਪੁਲਿਸ ਅਧਿਕਾਰੀਆਂ ਦਾ ਸਾਰਾ ਧਿਆਨ ਟੀਚੇ ਪੂਰੇ ਕਰਨ ਵੱਲ ਹੋਵੇਗਾ ਤੇ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ, ਹਾਲਾਂਕਿ ਪੰਜਾਬ ਪੁਲਿਸ ਦੀ ਨਸ਼ਾ ਵਿਰੋਧੀ ਜੋ ਮੁਹਿੰਮ ਹੈ ਉਸ ਨੂੰ ਸਵਾਗਤਯੋਗ ਕਦਮ ਵੀ ਦੱਸਿਆ ਗਿਆ, ਪਰ ਇਸ ਦੀ ਦੁਰਵਰਤੋਂ ਨਾ ਹੋਵੇ ਇਸ ਦਾ ਵੀ ਧਿਆਨ ਰੱਖਿਆ ਜਾਣਾ ਚਾਹੀਦਾ, ਇਹ ਵੀ ਹਾਈ ਕੋਰਟ ਦਾ ਕਹਿਣਾ ਹੈ। ਤਾਂ ਦਰਅਸਲ ਪੰਜਾਬ ਹਰਿਆਣਾ ਹਾਈ ਕੋਰਟ ਨੇ NDPS ਦੇ ਇੱਕ ਮਾਮਲੇ ਤੇ ਸੁਣਵਾਈ ਦੌਰਾਨ ਇਹ ਟਿੱਪਣੀ ਕੀਤੀ ਹੈ। ਹਾਈ ਕੋਰਟ ਨੇ ਮੁਲਜ਼ਮ ਨੂੰ ਜ਼ਮਾਨਤ ਦਿੰਦੇ ਹੋਏ ਮਾਮਲੇ 'ਚ ਬੇਲੋੜੀ ਦੇਰੀ ਦਾ ਜ਼ਿਕਰ ਕੀਤਾ ਹੈ। ਤਾਂ ਪੰਜਾਬ ਪੁਲਿਸ ਵੱਲੋਂ ਜੋ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ, ਜੋ ਲਗਾਤਾਰ ਨਸ਼ਾ ਤਸਕਰਾਂ ਦੇ ਘਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਤਾਂ ਇਸੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਸਾਹਮਣੇ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਇਹ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਹੈ ਸਵਾਗਤਯੋਗ ਕਦਮ ਹੈ, ਪਰ ਇਸ ਦੀ ਦੁਰਵਰਤੋਂ ਦਾ ਵੀ ਖਦਸ਼ਾ ਹੈ। ਟੀਚੇ ਪੂਰੇ ਕਰਨ ਲਈ ਬੇਕਸੂਰਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਸਕਦਾ ਹੈ।
ਸਾਰੇ ਜ਼ਿਲ੍ਹਿਆਂ ਦੀ ਮੈਪਿੰਗ ਕੀਤੀ ਜਾਵੇਗੀ ਕਿ ਉੱਥੇ ਕਿਸ ਤਰ੍ਹਾਂ ਦੇ ਨਸ਼ੇ ਉਪਲਬਧ ਨੇ ਅਤੇ ਉਸ ਮੁਤਾਬਿਕ ਉਹਨਾਂ ਨਾਲ ਨਜਿੱਠਣ ਲਈ ਰਣਨੀਤੀ ਬਣਾਈ ਜਾਵੇਗੀ। ਸਾਰੇ ਐਸਐਸਪੀ ਅਤੇ ਐਸਐਚਓ ਨੂੰ ਟੀਚੇ ਦਿੱਤੇ ਜਾਣਗੇ ਅਤੇ ਉਸ ਦੇ ਆਧਾਰ ਤੇ ਉਹਨਾਂ ਦੀ ਕਾਰਗੁਜ਼ਾਰੀ ਦਾ ਮੁਲਾਂਕਣ ਕੀਤਾ ਜਾਵੇਗਾ। ਇਹ ਦੇਖਿਆ ਜਾਵੇਗਾ ਕਿ ਉਹਨਾਂ ਨੇ ਦਿੱਤੇ ਗਏ ਟੀਚਿਆਂ ਅਤੇ ਮਾਪਦੰਡਾਂ ਦੇ ਹਿਸਾਬ ਨਾਲ ਕੀ ਕਾਰਵਾਈ ਕੀਤੀ ਹੈ। ਪਿਛਲੇ 3 ਸਾਲਾਂ ਦੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਕ ਔਸਤ ਕੱਢਿਆ ਜਾਵੇਗਾ।
ਨਸ਼ਾ ਵਿਰੋਧੀ ਮੁਹਿੰਮ ਇੱਕ ਸਵਾਗਤਯੋਗ ਕਦਮ ਹੈ, ਪਰ ਉਹਨਾਂ ਮਾਮਲਿਆਂ 'ਚ ਜਿੱਥੇ ਪੁਲਿਸ ਅਧਿਕਾਰੀਆਂ ਦੀ ਕਾਰਗੁਜ਼ਾਰੀ ਦਾ ਮੁਲਾਂਕਣ ਮਿੱਥੇ ਟੀਚਿਆਂ ਦੀ ਪੂਰਤੀ ਦੇ ਆਧਾਰ ਤੇ ਕੀਤਾ ਜਾਵੇਗਾ, ਇਸ ਅਦਾਲਤ ਨੂੰ ਇਹ ਕਹਿਣ ਵਿੱਚ ਕੋਈ ਝਿਜਕ ਨਹੀਂ ਹੈ ਕਿ ਅਜਿਹਾ ਹੋਣ ਨਾਲ ਇੱਕ ਦਹਿਸ਼ਤ ਦੀ ਸਥਿਤੀ ਪੈਦਾ ਹੋ ਜਾਵੇਗੀ, ਜਿੱਥੇ ਬੇਕਸੂਰ ਲੋਕਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾਵੇਗਾ। ਹਰਿਆਣਾ ਦੇ ਫਰੀਦਾਬਾਦ 'ਚ ਚੱਲਦੀ ਕਾਰ ਅੱਗ ਦਾ ਗੋਲਾ ਬਣ ਗਈ ਹੈ। ਕਾਰ ਦੀ ਬੈਟਰੀ ਫਟਣ ਕਾਰਨ ਕਾਰ ਨੂੰ ਅੱਗ ਲੱਗੀ ਹੈ। ਅੱਗ ਲੱਗਣ ਕਾਰਨ ਕਾਰ ਬੁਰੀ ਤਰ੍ਹਾਂ ਸੜ ਗਈ ਹੈ। ਹਾਲਾਂਕਿ ਵਾਲ-ਵਾਲ ਕਾਰ ਸਵਾਰ ਜੋ ਹੈ ਉਹਨਾਂ ਦੀ ਜਾਨ ਬਚ ਗਈ ਹੈ। ਕਾਰ 'ਚ 4 ਲੋਕ ਸਵਾਰ ਸੀ ਤੇ ਮੌਕੇ ਤੇ ਹਾਲਾਂਕਿ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਤਾਂ ਹਰਿਆਣਾ ਦੇ ਫਰੀਦਾਬਾਦ ਦੀਆਂ ਤਸਵੀਰਾਂ ਨੇ, ਜਿੱਥੇ ਕਿ ਚੱਲਦੀ ਕਾਰ ਜੋ ਹੈ ਉਸ ਨੂੰ ਅੱਗ ਲੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਦੀ ਬੈਟਰੀ ਫਟਣ ਕਾਰਨ ਇਹ ਪੂਰਾ ਹਾਦਸਾ ਵਾਪਰਿਆ। ਹਾਲਾਂਕਿ ਕਾਰ 'ਚ ਜੋ ਸਵਾਰ ਲੋਕ ਸੀ, 4 ਲੋਕ, ਉਹਨਾਂ ਦੀ ਜਾਨ ਬਚ ਗਈ ਹੈ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਤਾਂ ਹਰਿਆਣਾ ਦੇ ਫਰੀਦਾਬਾਦ ਦੀਆਂ ਤਸਵੀਰਾਂ ਨੇ। ਹਾਲਾਂਕਿ ਦੇਖਿਆ ਜਾ ਸਕਦਾ ਹੈ ਕਿ ਕਾਰ ਬੁਰੀ ਤਰ੍ਹਾਂ ਸੜ ਚੁੱਕੀ ਹੈ ਤੇ ਬੁਰੀ ਤਰ੍ਹਾਂ ਕਾਰ ਦਾ ਨੁਕਸਾਨ ਹੋਇਆ ਹੈ। ਹਾਲਾਂਕਿ ਕਾਰ 'ਚ ਜੋ 4 ਲੋਕ ਸਵਾਰ ਸੀ ਉਹਨਾਂ ਦੀ ਜਾਨ ਬਚ ਗਈ ਹੈ।